ਹੈਂ
ਵੇ ਕੈਂਚੀ ਸਾਈਕਲ ਆਉਂਦਾ, ਮੈਂ ਚਲਾਉਂਗੀ ਨਹੀਂ, ਚਲਾ ਕੇ ਦੇਖੂੰਗੀ ਸਾਈਕਲ।
ਲੈ ਤੋੜਨਾ ਬੈਠੀਆਂ, ਠੰਡ ਲੱਗਦੀ, ਸ਼ੋਲ ਲਾਤਾ ਦਵਾ ਦਵ ਸਾਈਕਲ ਚਲਾਉਣ ਦੇ ਚੱਕਰ 'ਚ ਹਵਾ ਚ, ਕਿਉਂਕਿ ਦਾਲ ਘੱਟ ਸੀ ਰਾਤੀ ਚੌਲਾਂ ਨਾਲ।
ਹੂੰ ਹੂੰ।
To my new vlog. ਹਾਂਜੀ, ਕਿੱਦਾਂ ਹੋ ਸਾਰੇ? ਉਮੀਦ ਕਰਦੇ ਹੋਵਾਂਗੇ ਠੀਕ ਹੋਵੋਗੇ। ਤੇ ਅੱਜ ਆਪਾਂ ਵਲੌਗਿੰਗ ਕਰਨ ਲੱਗੇ ਟਾਈਮ ਨਾਲ। ਤੇ ਕੋਈ ਤੂੰ ਚਾਹ ਦਾ ਪਤੀਲਾ ਚੱਕ ਕੇ ਤੁਰੀ ਜਾਂਦੀ ਆ।
ਹੈਲੋ ਗਾਇਸ, ਵੀਰੇ ਭਾਂਡੇ ਧੋਣੇ ਆ।
ਤੇ ਅੱਜ ਹੈਗਾ ਬੱਦਲ ਸਵੇਰੇ ਸਵੇਰੇ, ਬੜਾ ਜ਼ਿਆਦਾ ਠੰਡ ਲੱਗ ਜਾਂਦੀ ਹੈ, ਇਸ ਕਰਕੇ ਤਾਂ ਮੈਂ ਸ਼ਾਲ ਲਿਆ ਵਾ। ਰਾਤ ਨੂੰ ਤੈਨੂੰ ਪਤਾ ਪਸੀਨਾ ਆਈ ਜਾਂਦਾ ਸੀ।
ਹਾਂ, ਮੈਂ ਤਾਂ ਬੜੀ ਗਰਮੀ ਲੱਗੀ, ਮੈਂ ਤਾਂ ਉੱਠ ਉੱਠ ਕੇ ਪਾਣੀ ਪੀਤਾ।
ਹਾਂ ਰਹਿਮਤ ਪਸੀਨਾ ਮੈਂ ਵੀ ਪੀਤਾ ਰਾਤੀ ਉੱਠ ਉੱਠ ਕੇ ਪਾਣੀ।
ਮੈਂ ਤਾਂ ਪਾਣੀ ਪੀ ਜਾਂ ਬਸ।
ਰਹਿਮਤ ਪਸੀਨੋ ਪਸੀਨੀ ਹੋਇਆ ਪਿਆ ਤੇ ਰਜਾਈਆਂ ਲਾਹ ਲਾ ਮਾਰਨ। ਮਤਲਬ ਇਹਦਾ ਮਤਲਬ ਇਹ ਹੁੰਦਾ ਵੀ ਸਿਆਲ ਦੇ ਵਿੱਚ ਜੇ ਰਾਤ ਨੂੰ ਗਰਮੀ ਆਉਂਦੀ ਤਾਂ ਸਵੇਰੇ ਠੰਡ ਹੋਣੀ ਆ, ਕਿਉਂਕਿ ਜੇ ਬੱਦਲ ਹੋਵੇ ਨਾ ਫੇਰ ਹੀ ਗਰਮੀ ਆਉਂਦੀ ਹੁੰਦੀ, ਲੱਗਦੀ ਹੁੰਦੀ ਹੈ ਰਾਤ ਨੂੰ।
ਸਮਝ ਲਿਆ ਕਰੋ ਨਾ ਫਿਰ।
ਹੂੰ
ਮਿਹਨਤ
ਤੇ ਬੱਦਲ ਹੋਇਆ ਪਿਆ, ਅੱਗੇ ਤਾਂ ਧੁੱਪ ਨਿਕਲ ਆਉਂਦੀ ਐ ਇਸ ਵੇਲੇ। ਉਹਦੇ ਵਿੱਚ ਖਲਾਰਾ ਪਾਇਆ ਪਿਆ ਚੁੱਲ੍ਹੇ ਤੇ ਬੈਠੇ। ਓਹੋ, ਹਵਾ ਚੱਲਦੀ ਆ ਠੰਡੀ ਠੰਡੀ। ਕੀ ਹੋ ਗਿਆ? ਸਾਈਕਲ ਕਿੱਧਰ ਲਈ ਆਉਣਾ ਵਾ? ਠੀਕ ਆ ਠੀਕ ਆ, ਚਲਾਵਾਂਗੇ ਰੀਤੂ ਅੱਜ ਫਿਰ ਸਾਈਕਲ।
ਕੀ ਮੈਨੂੰ ਕਹਿ ਵੇ ਕੈਂਚੀ ਸਾਈਕਲ ਆਉਂਦਾ, ਮੈਂ ਚਲਾਉਂਗੀ ਨਹੀਂ, ਚਲਾ ਕੇ ਦੇਖੂੰਗੀ ਸਾਈਕਲ।
ਹੈਂ ਲੈ ਤੋੜਨਾ ਦੇ ਸਾਈਕਲ ਦਾ ਕੀ ਟੁੱਟਣਾ ਵਾ ਦੱਸ।
ਨਹੀਂ ਨਹੀਂ ਤੇ ਵੇਚ ਵੀ ਆਉਣਾ ਮੈਂ
ਐ ਨੀ ਕਹਿੰਦਾ ਵੀ, ਐ ਨੀ ਕਹਿੰਦਾ ਆਪਦੀ ਹੱਡੀ ਹੁੱਡੀ ਨਾ ਤੋੜ ਲਿਓ।
ਮੈਂ ਸਾਈਕਲ ਵੇਚ ਵੀ ਆਉਣਾ ਜਾ ਕੇ ਰਹੀ ਆਪੇ। ਹੁਣ ਫਿਰ ਸਾਈਕਲ ਜਵਾਬ ਕਿੱਥੇ ਰੱਖਿਆ?
ਐ ਨੀ ਕਹਿੰਦਾ ਵੀ ਹੱਡੀ ਹੁੱਡੀ ਨਾ ਤੋੜਾ ਲਿਓ ਆਪਦੀ ਡੈਕ ਕੇ ਥੱਲੇ ਲੱਤ ਬਾਂਹ।
ਨਹੀਂ, ਸਾਈਕਲ ਤੈਨੂੰ ਆਉਂਦਾ ਚਲਾਉਣਾ?
ਹੈਂ ਮੈਨੂੰ ਚਲਾਉਣਾ ਤਾਂ ਆਉਂਦਾ, ਜੇ ਮੈਂ ਚੜ੍ਹ ਤਾਂ ਜਾਂਦੀ ਹਾਂ, ਉਤਰਨਾ ਨਹੀਂ ਆਉਂਦਾ।
ਆਉਂਦਾ ਚਲਾਉਣਾ? ਚੱਲ ਮੈਂ ਤੂੰ ਚਲਾ ਦੇ, ਤੂੰ ਚਲਾ ਕੇ ਦਿਖਾ।
ਨਹੀਂ ਅੰਨਗੇ ਦੂਜਾ ਕੀ ਨਾਂ ਲੈਂਦੇ ਤੇ ਤਾਰੂਗਾ ਕੌਣ?
ਉਤਰਨਾ ਨਹੀਂ ਆਉਂਦਾ ਤਾਂ ਛਾਲ ਮਾਰਦੀ, ਮੈਂ ਤਾਰ ਲੂੰਗੀ।
ਚੱਲ ਠੀਕ ਹੈ, ਮੈਂ ਚਲਾਉਣੀ, ਤੂੰ ਠੀਕ ਹੈ। ਨਹੀਂ ਡਿੱਗ ਜੂੰਗੀ, ਡਿੱਗ ਜੂੰਗੀ, ਡਿੱਗ ਜੂੰਗੀ।
ਮਾੜਾ ਜਿਹਾ ਚਲਾ ਕੇ ਵੇਖੋ,
ਨਹੀਂ ਚਲਾਇਆ ਨਹੀਂ, ਬਹੁਤ ਟਾਈਮ ਹੋ ਗਿਆ।
ਚਲਾ ਕੇ ਵੇਖ। ਨੀ ਕੋਈ ਨੀ, ਕੁਛ ਨੀ ਹੁੰਦਾ। ਬਹਿ ਜਾ, ਬਹਿ ਜਾ ਉੱਤੇ। ਡੱਗ ਜੇ ਡੱਗ ਗਈ, ਮੈਂ ਨੀ ਮੈਂ ਨੀ ਚੱਕਣਾ ਫਿਰ ਤੈਨੂੰ।
ਪਤਾ ਕੀ, ਚਲਾਇਆ ਨਹੀਂ, ਬਹੁਤ ਟਾਈਮ ਹੋ ਗਿਆ।
ਚਲਾਉਣਾ ਨੀ ਕੋਈ ਨੀ ਹੁੰਦਾ ਮੈਨੂੰ ਮੈਨੂੰ ਤਾਂ ਚਲਾ ਕੇ ਦਿਖਾ ਦੇ।
ਤੈਨੂੰ ਕਿਵੇਂ ਚਲਾ ਕੇ ਦਿਖਾਦਾ? ਮੈਂ ਡਿੱਗਣਾ ਵਾ?
ਤੇ ਕੋਈ ਨੀ, ਇੱਕ ਵਾਰੀ ਡੱਗ ਜੰਗੀ ਤੇ ਕਿਹੜੀ ਗੱਲ ਆ।
ਮੈਂ ਨਹੀਂ ਦੂਜੇ ਚਲਾਉਣਾ, ਮੈਂ ਉਹ ਚਲਾ ਲੈਣੀ ਐ ਕਰਕੇ
ਮੈਂ ਐ ਤਾਂ ਫਿਰ ਮੈਂ ਵੀ ਚਲਾ ਲੂੰਗੀ।
ਲਾ ਦੇ ਕੇ। ਨਹੀਂ,
ਚੱਲ ਨੀ, ਅਗਲਿਆਂ ਦਾ ਮੁੜ ਕੇ ਫੇਰ ਕੁਛ ਨੁਕਸਾਨ ਹੋ ਗਿਆ, ਮੁੜ ਕੇ ਕਹਿੰਦੇ ਫਿਰਨਗੇ।
ਉਹ ਤਾਂ ਪਹਿਲਾਂ ਕਹਿ ਗਿਆ ਤੋੜ ਉਹ ਕੋਲ ਕਰਕੇ।
ਨਹੀਂ, ਇਹਨੂੰ ਜਦੋਂ ਉਹਨਾਂ ਨੇ ਆਉਣਾ ਹੋਇਆ ਲਕੋ ਦਾਂਗੇ ਆਪਾਂ। ਚੰਗਾ ਕੰਮ ਸਾਨੂੰ ਕੀ ਪਤਾ ਕੌਣ ਲੈ ਗਿਆ।
ਮੇਰੀ ਗੱਲ ਸੁਣ, ਇਹ ਐ ਨੀ- ਅੱਗੇ ਉਹ ਤਾਂ ਕਹਿ ਗਿਆ ਵੀ ਤੋੜਦਾ ਦਿਓ ਕਾ ਉਹਨਾਂ ਨੇ ਉਹਨੂੰ ਐ ਸੀ ਵੀ ਇਹ ਪੰਗੇ ਲੈਣਗੀਆਂ।
ਉਹ ਚਿੜੀ ਫਿਰਦੀ, ਚਿੜੀ ਫਿਰਦੀ, ਉਹ ਚਿੜੀ ਫਿਰਦੀ।
ਅੱਗੇ ਵਾਲੀਆਂ ਚਿੜੀਆਂ ਨਹੀਂ ਰਹੀਆਂ ਹਨਾ ਜਿਹੜੀਆਂ ਪਹਿਲਾਂ।
ਜਿਹੜੀ ਖਾਖੀ ਜਿਹੀ ਹੁੰਦੀ।
ਹੂੰ, ਖਾਖੀਆਂ ਕਿੱਥੇ ਕੁ ਹੁੰਦੀ ਉਹ, ਹੁਣ ਨਹੀਂ ਦਿੰਦੀ, ਉਹ ਨਹੀਂ ਦਿੰਦੀ। ਤਾਂ ਹੀ ਮੈਂ ਸ਼ਾਲ ਲਾ ਕੇ ਰੱਖਤਾ।
ਉਹ ਤੋਤੇ ਬੈਠੇ ਨੀ, ਵੇਖ ਉਹ ਤੇ ਓਏ ਆ ਵੇਖ ਬਾਹਰ ਵਾਲੀ ਨਿੰਮ ਤੇ।
ਕਿੱਥੇ ਬੈਠਿਆ ਉਹ ਵੜ ਹਨਾ ਉੱਪਰ।
ਹਾਂ, ਆ ਵੀ ਆ ਗਏ, ਇੱਧਰ ਵੀ ਆ ਗਏ ਪਿੱਪਲ ਤੇ।
ਹਾਂ, ਲਾਲੀਆਂ ਵੀ ਬੈਠੀਆਂ, ਲਾਲੀਆਂ ਵੀ ਬੈਠੀਆਂ।
ਹੂੰ
ਠੰਡ ਲੱਗਦੀ, ਸ਼ਾਲ ਲਾਤਾ ਦਵਾ ਦਵ ਸਾਈਕਲ ਚਲਾਉਣ ਦੇ ਚੱਕਰ 'ਚ ਹਵਾ ਚੱਲੀ ਜਾਂਦੀ ਇੰਨੀ ਜ਼ਿਆਦਾ।
ਹੂੰ। ਕਹਿੰਦੀ ਐ ਲੱਗਾ ਸੀਗਾ ਮੈਨੂੰ ਤਾਂ ਵੀ ਸਾਈਕਲ ਕਿਤੇ ਚਲਾ ਕੇ ਤੇ ਵੇਖੀ ਉਹਨੇ ਸਾਰਾ ਵਿਹੜਾ ਨਾ ਪੱਟ ਦੇਵੇ।
ਹੌਲੀ ਹੌਲੀ ਕੰਮ ਕਰਦੇ ਜੀ। ਅੱਗ ਵੀ ਬੁੱਝ ਗਈ, ਬੁੱਝ ਗਈ, ਮਚਾਈ ਸੀ, ਬੁੱਝ ਗਈ ਜੀ।
ਨੀ ਅੱਗ ਮਚਾਈ ਨੀ ਲੈ, ਕਿੰਨੇ ਟਾਈਮ ਦੀ ਚੁੱਲ੍ਹੇ ਮੂਹਰੇ ਬਾਈ ਆ। ਮੈਂ ਰਹਿਮਤ ਨੂੰ ਵੇਖ ਕੇ ਆਉਂਦੀ ਆ, ਰਹਿਮਤ ਉੱਠਿਆ ਕਿ ਨਹੀਂ। ਰਹਿਮਤ ਸੋਨੇ ਉੱਠਣਾ ਨੀ? ਆ ਵੇਖੋ ਸੁੱਤਾ ਪਿਆ। ਰੇਂਤ ਚੱਲ ਫਿਰ ਉੱਤੇ ਰਜਾਈ ਲੈ ਲਾ, ਸੌਂ ਜਾ। ਕਿੰਨੀ ਸ਼ਾਂਤੀ ਆ ਕਮਰੇ 'ਚ। ਵੀਰੇ ਵਾਲੇ ਕਮਰੇ 'ਚ ਵੇਖਾਂ ਮੈਂ, ਲਾਈਟ ਪਤਾ ਨਹੀਂ ਆਈ ਕਿ ਨਹੀਂ। ਲਾਈਟ ਨਹੀਂ ਆਈਗੀ। ਮੈਂ ਪਾਣੀ ਭਰਨਾ, ਨਾਲੇ ਮੈਂ ਹਜੇ ਕੰਮ ਬੜੇ ਕਰਨੇ ਆ। ਬੜੀ ਸ਼ਾਂਤੀ ਇੱਧਰ ਵੀ। ਖਲਾਰਾ ਖਲੂਰਾ ਚੱਕਤਾ ਨਾ ਹਜੇ। ਹੁਣ ਸਾਰੀ ਦਿਹਾੜੀ ਨੇ ਸਾਈਕਲ ਭਜਾਈ ਕਰਨਾ ਵਿਹੜੇ 'ਚ। ਮੱਚ ਪਈ ਅੱਗ ਕਿ ਨਹੀਂ?
ਆਹ ਮਚਾਤੀ ਆ, ਤੈਨੂੰ ਪਤਾ ਹੀ ਆ ਅੱਗ ਦਾ ਤਾਂ ਕੰਮ ਆਪਣਾ ਹੀ ਆ।
ਹੂੰ ਤੇ ਅੱਗ ਸਾਰੀ ਦਿਹਾੜੀ ਅੱਗ ਪਾਉਣੀ ਆ ਵਿਹੜੇ 'ਚ। ਨਹੀਂ ਪਰ ਠੰਡ ਲੱਗਦੀ ਇੰਨੀ, ਅੱਗ ਨਾਲ ਕਿੱਥੇ ਉਹ ਬਣਦਾ, ਸਕੂਨ ਮਿਲਦਾ ਨਾ।
ਹਾਂ, ਹਵਾ ਨਾ ਚੱਲਦੀ ਹੋਵੇ ਨਾ, ਹਵਾ ਨਾ ਚੱਲੇ ਹਨਾ, ਫੇਰ ਨਹੀਂ ਲੱਗਦੀ।
ਹਵਾ ਹੀ ਚੱਲੀ ਜਾਂਦੀ ਆ। ਹੂੰ
ਹਵਾ ਨਾਲ ਜ਼ਿਆਦਾ ਲੱਗਦੀ ਹੁੰਦੀ ਠੰਡ।
ਆ ਇਹਦੇ ਨਾਲ ਕੀ ਬਣਨਾ ਹੋਰ ਕੋਈ ਵਿੱਚ ਸੈੱਟ ਖਾ।
ਬਸ ਤੂੰ ਹੀ ਹੁਣ ਉਧਰ ਚੱਲ ਜਾਣਾ ਤੇ ਮੈਂ ਵੀ ਕੰਮ ਨੂੰ ਲੱਗ ਜਾਣਾ, ਮੈਂ ਤਾਂ ਨਹੀਂ ਜ਼ਿਆਦਾ ਉਹ ਰੱਖਦੀ ਪਈ।
ਚੱਲ ਨੀ ਮੈਂ ਤਾਂ ਕੰਮ ਕਰਾਂ।
ਕਰ ਲਾ, ਮੈਂ ਵੀ ਬਸ ਅੰਦਰ ਸਫਾਈ ਸਫਾਈ ਕਰ। ਅੱਜ ਮੈਂ ਬਣਾਉਣ ਲੱਗੀ ਆ ਇੱਥੇ ਰੋਟੀ ਅੰਦਰ ਗੈਸ ਤੇ। ਆ ਪਹਿਲਾਂ ਮੈਂ ਰਹਿਮਤ ਲਈ ਪਰੌਂਠਾ ਬਣਾਇਆ ਸੀ, ਉਹਨਾਂ ਮੰਮੀ ਭੁੱਖ ਲੱਗੀ ਮੈਨੂੰ, ਮੈਨੂੰ ਪਰੌਂਠਾ ਬਣਾ ਕੇ ਖਵਾਤਾ। ਤੇ ਹੁਣ ਮੈਂ ਬਣਾਉਣੀ ਹੈ ਮੇਰੀ ਤੇ ਰੀਤੂ ਦੀ ਰੋਟੀ। ਬਬਲ ਦੀ ਰੋਟੀ ਤਾਂ ਬਬਲ ਦੇ ਆਇਆ ਤੂੰ ਬਣਾਉਂਗੀ। ਅੱਜ ਕੱਪੜੇ ਧੋਤੇ ਮੈਂ ਲੇਟ, ਲਾਈਟ ਹੈ ਨਹੀਂ ਸੀ ਅੱਜ ਸਾਡੇ, ਸਵੇਰੇ ਹੀ ਕੱਟ ਲਈ ਸੀ ਤੇ ਪਾਣੀ ਵੀ ਨਹੀਂ ਭਰਿਆ ਸੀ। ਤੇ ਫਿਰ ਲਾਈਟ ਆਈ, ਫਿਰ ਉਦੋਂ ਮੈਂ ਕੱਪੜੇ ਧੋਤੇ। ਹੁਣ ਮੈਂ ਰੀਤੂ ਨੂੰ ਕਿਹਾ ਮੈਂ ਬਣਾਉਣੀ ਆ ਰੋਟੀ ਤੇ ਤੂੰ ਖਾ ਲੈ। ਫਿਰ ਤੂੰ ਸਬਜ਼ੀ ਗਰਮ ਰੱਖ ਦੇ, ਪਰ ਉੱਥੇ ਤਾਂ ਅੱਗ ਹੀ ਨਹੀਂ ਮੱਚਦੀ, ਇੱਥੇ ਹੀ ਰੱਖ ਲਾਂਗੇ ਨਾਲ ਹੀ ਹਨਾ, ਇੱਥੇ ਬਣਾ ਲਾਂਗੇ। ਬੋਕਰ ਬੁੱਕਰ ਤਾਂ ਮੈਂ ਮਾਰਤੀ, ਸਫਾਈ ਕਰਤੀ। ਆ ਆਹ ਤਾਂ ਮੈਂ ਜਦੋਂ ਰਹਿਮਤ ਦੀ ਉਹ ਕੀਤੀ ਰੋਟੀ ਬਣਾਈ ਉਦੋਂ ਸੱਟੀ ਤੀਲੀ, ਕਿਉਂਕਿ ਲਾਈਟਰ ਖਰਾਬ ਹੋ ਗਿਆ, ਡੱਬੀ ਕੱਢੀ ਮੈਂ ਅੰਦਰ ਬਣਾਉਣੀ ਫਿਰ। ਆਹ ਵੇਖ ਲਓ ਰਹਿਮਤ, ਹਾਏ ਠੰਡ ਆ, ਪੈਰਾਂ 'ਚ ਪਾ ਲੈ ਚੱਪਲ।
ਤੇ ਬਰਾਬਰ।
ਰਬੜ ਇੱਥੇ ਕੀ ਨਹੀਂ ਸਿੱਟੀ ਸੀ? ਜਾਂ ਅੰਦਰ ਜਾ ਵੜ ਤੇ ਜਾਂ ਮੰਜੇ ਤੇ ਬਹਿ ਟੈਕ ਕੇ। ਅਜੇ ਦੀ ਤਾਂ ਧੁੱਪ ਜਿਹੀ ਨਹੀਂ ਲੱਗੀ ਕਰੜੀ ਜਿਹੀ ਇੰਨੀ ਹਨਾ, ਪਤਾ ਨਹੀਂ ਕਾਹ ਤੋਂ।
ਮਮਾ ਮੈਂ ਪੰਦਾ ਗਈ।
ਕੀ
ਲਾਤੀ ਮੈਂ।
ਮੋਈ ਲਾਈ
ਕੀ ਕਹਿੰਦਾ ਮਨੀ?
ਨਹੀਂ ਨਹੀਂ ਕਰਨਾ ਕੀ ਆਂਦਾ ਨਹੀਂ, ਇਹਦਾ ਗਾਣਾ ਕਾ ਬੋਲ ਹੀ ਦਿੰਦਾ ਉਲਟਾ ਸਿੱਧਾ ਨਾ। ਹੋਰ ਨਹੀਂ ਕੁਛ ਲਾਣਾ ਤੈਨੂੰ?
ਚੱਲ ਨੀ, ਮੈਂ ਰੋਟੀ ਲਾਉਣ ਲੱਗੀ ਆ, ਫਿਰ ਤੂੰ ਰੋਟੀ ਖਾ ਲਈ। ਓ ਸਾਈਕਲ ਮੈਨੂੰ ਪੁੱਛੀ ਜਾਵੇ ਕਿਹਦਾ ਵਾ ਮੰਮੀ ਇਹ ਸਾਈਕਲ? ਮੈਂ ਕਿਹਾ ਭਾਈ ਦਾ। ਮੈਂ ਤੇਰੀ ਤੋਂ ਖਾਂਦਾ ਮੈਂ ਰੋਟੀ। ਸਬਜ਼ੀ ਇੱਕ ਜਿਹੀ ਪਾ ਲਈ, ਸਬਜ਼ੀ ਥੋੜੀ ਸੀ।
ਮੈਂ ਕਿਹਾ ਸਾਰ ਲੈਣਾ ਇੰਨਾ ਸਰਫ ਆ।
ਮੈਂ ਕਿਹਾ ਜੇ ਅਲੱਗ ਅਲੱਗ ਪਾਈਆਂ ਨਾ ਤਾਂ ਕੌਲੀਆਂ ਹੀ ਲਿਬੜਨਗੀਆਂ, ਕਿਉਂਕਿ ਦਾਲ ਘੱਟ ਸੀ ਰਾਤੀ, ਚੌਲਾਂ ਨਾਲ ਜਾਂ ਸਵਾਦ ਸਵਾਦ ਨਾਲ ਵੱਧ ਖਾ ਗਏ। ਮੈਨੂੰ ਪਹਿਲਾਂ ਨਹੀਂ ਨਾ ਪਤਾ ਸੀ ਵੀ ਚੌਲ ਬਣਾਉਣੇ, ਫਿਰ ਮੈਂ ਵੱਧ ਬਣਾਉਣੀ ਸੀ ਦਾਲ। ਮੈਂ ਮੁੜ ਕੇ ਵੱਧ ਜਾਂਦੀ ਹੁੰਦੀ ਸਬਜ਼ੀ, ਫਿਰ ਉਵੇਂ ਹੀ ਪਈ ਰਹਿੰਦੀ ਆ।
ਟਾਈਮ ਤੇ ਹੀ ਪਤਾ ਕਰਕੇ।
ਪਤਾ ਨਹੀਂ ਕਾਹਦੀ ਆਵਾਜ਼ ਦਿੰਦਾ ਬਾਬਾ ਦੂਰ। ਇਹ ਕਿਹੜੇ ਗੁਰਦੁਆਰੇ ਦੀ ਆਉਂਦੀ ਹੁੰਦੀ ਆ?
ਆਪ ਆਪਣੇ ਪਿੰਡ ਦੇ ਨਹੀਂ, ਮੇਰੇ ਸਕਦੇ ਆ।
ਉਧਰਲੀ ਸਾਈਡ ਦੀ।
ਹੂੰ।
ਠੀਕ ਆ, ਖਾ ਲਓ ਭਾਈ ਜਿਹਨੇ ਖਾਣੀ ਆ। ਨਾਲ ਗੰਢਾ ਕੱਟ ਲਿਆ, ਕਿਉਂਕਿ ਦਾਲ ਨਾਲ ਗੰਢਾ ਸਵਾਦ ਲੱਗਦਾ ਹੁੰਦਾ ਨਾ, ਇਸ ਕਰਕੇ। ਹਰੀ ਮਿਰਚ ਖਤਮ ਸੀ, ਨਹੀਂ ਮੈਂ ਹਰੀ ਮਿਰਚ ਵੀ ਖਾਣੀ ਸੀ ਨਾਲ।
ਇੱਕ ਪਈ ਸੀ ਰਾਤ, ਮੈਂ ਖਾ ਗਈ।
ਤੂੰ ਖਾ ਗਈ?
ਹਾਂ।
ਲੈ ਕੇ ਆਉਂਗੀ ਜਿੱਦੇ ਹੁਣ ਮੰਡੀ ਗਈ। ਜਾਣ ਤੇ ਵੇਖਿਆ ਕਿਵੇਂ ਝਟਕੇ ਮਾਰ ਮਾਰ ਚਲਾਉਂਦਾ ਬੁਲਟ, ਬੰਦ ਕਰਦਾ ਕਿਤੇ ਚਲਾਉਂਦਾ। ਇਹ ਖਰਾਬ ਹੋ ਜਾਣਾ ਜਿਵੇਂ ਤੂੰ ਕਰਦਾ ਪਿਆ ਵਾ। ਮੈਨੂੰ ਲੱਗ ਗਿਆ ਪਤਾ ਜਿਵੇਂ ਤੂੰ ਕਰੀ ਜਾਂਦਾ ਸੀ, ਹਨਾ?
ਹਾਂ।
ਕਾਹ ਤੂੰ ਕਰਦਾ ਸੀ?
ਮੈਂ ਕਹੀ ਸੀ।
ਕੀ ਕਰਦਾ ਸੀ ਤੂੰ?
ਉਹ ਸਾਡਾ ਹੋਤ ਸਾਕ ਹੋ ਗਿਆ ਈ।
ਕਿਤੇ ਸਟਾਰਟ ਕਰਦਾ, ਕਿਤੇ ਬੰਦ ਕਰਦਾ, ਝਟਕੇ ਜੇ ਦਵਾਉਂਦਾ ਸੀ ਨਾ ਬੁਲਟ ਦੇ।
ਕਾਕਿਆ ਸਸਤੀ ਹੋ ਗਿਆ।
ਕੀ ਹੋ ਗਿਆ?
ਲੇਲੀ ਹੋ ਗਿਆ।
ਸਲੋਲੀ ਹੋ ਗਿਆ। ਸਲੋਲੀ ਦਾ ਨਾ ਹੋਵੇ। ਚੱਲ
ਸਾਲੀ।
ਆ ਮਾਰਦਾ ਕਾ ਤੂੰ ਹੁੰਦਾ ਵਾ?
ਖਾਬ ਹੋ ਗਿਆ।
ਕੀ ਖਰਾਬ ਹੋ ਗਿਆ?
ਖਾਬ ਹੋ ਗਿਆ ਹੋ ਬੋਲ।
ਚੱਲ ਪਰਾਂ, ਸਿਰ ਵਾਹੁਣ ਲੱਗੀ ਆ।
ਤੋ ਤੇ ਮੇਰੀ ਮੰਮਾ।
ਆ ਭਰਾਵਾ, ਮੇਰੀਆਂ ਲੱਤਾਂ ਦੁਖਦੀਆਂ, ਮੈਂ ਪੈਰਾਂ ਭਰ ਬੈਠੀ ਆ, ਮੈਂ ਥੱਕ ਜਾਣਾ ਏ।
ਆਓ।
ਦੁਦਾ ਆ ਮੇਰੇ ਪੈ ਅੱਗੋਂ ਕੀ ਗਵਾਚ ਗਿਆ?
ਕਿਸੋਈ।
ਸੂਈ ਮੇਰੇ ਕੋਲੇ ਆ।
ਤੇਰੀ ਕਿੰਨਾ ਹੈ?
ਕਿੰਨੀਆਂ ਐ? ਮੈਂ ਸਿਰ ਵਾਹੁਣਾ ਵਾ।
ਖਾ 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 ਮੈਨੂੰ ਹੀ ਮਮਾ ਫਾਇ ਟੱਕ ਨੇ ਨਾ ਹੈ ਪਾਪਾ ਲੈ ਕਾਊਗਾ।
ਚੰਗਾ, ਸੂਈਆਂ ਫੜਾ ਦੇ, ਲਿਆ ਉਰੇ। ਮੈਂ ਕਾਹਦੇ ਲਈ ਜ਼ਿੰਮੇਵਾਰ ਹੋਊਂਗੀ? ਮੈਂ ਕਿਹਾ ਨਾ ਚਲਾ।
ਨੀ ਫੜ ਕੇ ਖੜ।
ਮੈਂ ਤਾਂ ਕੋਈ ਨਹੀਂ ਫੜ ਕੇ ਖੜਦੀ।
ਹਾਏ, ਚੜ੍ਹਨ ਤੋਂ ਡਰ ਲੱਗਦਾ ਪਰ ਮੈਨੂੰ ਪਰ ਮੈਨੂੰ ਚਲਾਉਣਾ ਵੀ ਆਉਂਦਾ। ਕੈਂਚੀ ਚਲਾ ਕੇ ਵੇਖਾਂ।
ਚੱਲ ਚਲਾ।
ਅਨੀ ਅੱਗੇ ਮੈਨੂੰ ਵਧੀਆ ਕੈਂਚੀ ਚਲਾਉਣੀ ਆਉਂਦੀ ਸੀਗੀ।
ਚੱਲ, ਤੂੰ ਤਾਂ ਬਹਿ ਗਈ ਉੱਤੇ ਉਹ ਰੱਖ ਕੇ ਹੱਥ।
ਹੱਥ ਰੱਖ ਕੇ ਬਹਿ ਗਈ ਤੇ ਮੈਨੂੰ ਕਿਹੜਾ ਚਲਾਉਣਾ ਆਉਂਦਾ ਉੱਤੇ।
ਤੇ ਫਿਰ ਤੂੰ ਛੇੜਿਆ ਕਾ ਉੱਥੇ ਖੜਾ?
ਚਲਾ ਕੇ ਵੇਖੂੰਗੀ, ਪੰਗੇ ਤਾਂ ਲੈਣੇ ਹੀ ਆ ਹੁਣ। ਕਹਿੰਦਾ ਨਾ ਬਗਾਨੀ ਚੀਜ਼ ਬਗਾਨੀ ਚੀਜ਼ ਨੂੰ ਚਲਾ ਕੇ ਵੇਖ ਲੈਣਾ ਚਾਹੀਦਾ।
ਮੁੜ ਕੇ ਆਪਦੀ ਲਿਆਵਾਂਗੇ, ਮੁੜ ਕੇ ਮੈਂ ਸਾਈਕਲ ਲਿਆਉਣਾ ਆਪਦਾ।
ਨੀ ਯੈਸ।
ਭਾਬੀ ਤੂੰ ਕਹਿ ਵੀ ਤੂੰ ਸਿੱਖ ਜਾਣਾ ਸਾਈਕਲ, ਫਿਰ ਮੈਂ ਜਾ ਸਿੱਖਣਾ।
ਹੂੰ
ਨਹੀਂ ਮੈਨੂੰ ਮੈਨੂੰ ਚਲਾਉਣਾ ਨਹੀਂ ਆਉਂਦਾ। ਨਹੀਂ ਮੈਨੂੰ ਤਾਂ ਕੁੱਟੇਂਗੀ ਤੂੰ।
ਚੱਲ।
ਮੈਂ ਕੋ ਥੱਲੇ ਡਿੱਗ ਗਈ।
ਭੂਆ ਨੇ ਸਿੱਟਤਾ ਵਾ।
ਨਹੀਂ ਬਚਾ।
ਹਾਂ, ਬਚਾ ਕੀ, ਲੱਤ ਕੱਢ ਪਹਿਲਾਂ ਬਾਹਰ ਆਦੀ।
ਨਹੀਂ ਭੈਣੇ, ਕਿੱਧਰ ਮਾਰਤਾ ਈ ਮੈਨੂੰ। ਨਹੀਂ ਆਏ।
ਥਾਂ ਪੱਟੀ ਨਾ ਜਾ, ਥਾਂ ਪੱਟ ਤਾਂ ਨਾ ਕਿੰਨਾ ਕੀ ਫੇਰ
ਚਲਾ ਕੇ ਤਾਂ ਵੇਖਣਾ ਹੀ ਆ। ਨਹੀਂ ਪੁੱਠਾ ਪੁੱਠਾ ਪਾਸਾ ਕਿੱਧਰ ਹੁੰਦਾ, ਸਿੱਧਾ ਪਾਸਾ ਕਿੱਧਰ ਹੁੰਦਾ, ਪਹਿਲਾਂ ਇਹ ਦੱਸ।
ਤੂੰ।
ਨਹੀਂ ਵੇ ਮੈਨੂੰ ਐਕਟਿਵਾ ਚਲਾਉਣੀ ਆਉਂਦੀ ਸੀ, ਆਹ ਕਾਹਤੋਂ ਨਹੀਂ ਆਉਂਦਾ ਚਲਾਉਣਾ?
ਹੂੰ, ਐਕਟਿਵਾ ਨਾ ਝੂਠ ਬੋਲੀ ਜਾਂਦੀ ਆ, ਨਾਲੀ ਚ ਵਾੜ ਦਿੰਦੀ ਹੁੰਦੀ ਸੀ।
ਮੇਰੀ ਨਾਲ ਹੀ ਐਕਟਿਵਾ ਦਾ ਇੱਕ ਮੈਨੂੰ ਕਰਕੇ ਆਏ ਤੇ ਫੜ ਕੇ ਹਨਾ। ਨਹੀਂ ਆਉਂਦੀ ਸੀ ਚਲਾਉਣੀ। ਹਾਂ ਹੋਰ ਤਾਂ ਹੀ ਨਾਲ ਕਰਤਾ ਕੰਮ ਖਰਾਬ, ਪਰ ਮੈਂ ਚਲਾਉਣੀ ਤਾਂ ਆਉਂਦੀ ਸੀ ਮੈਨੂੰ।
ਹਾਂ, ਤਾਂ ਹੀ ਨਾਲੀ ਚ ਪਾਤੀ ਸੀ। ਹੂੰ, ਪਤਾ ਮੈਨੂੰ।
ਬਾਈ ਖੋਲ ਮੰਮੀ ਦੀ ਬਾਰੀ, ਬਾਈ ਖੋਲ ਬਾਈ ਇਹਦੀ ਬਾਰੀ।
ਕਿਹੜੀ ਵਾਲੀ ਬਾਰੀ?
ਆਹਾ ਹੈ ਗਈ ਬਾਈ ਫੇਰਦੀ।
ਮੈਨੂੰ ਨਹੀਂ ਪਤਾ ਭਰਾਵਾ,
ਚਲ ਹੁਣ ਚੜਾ ਤੇ ਭਲਾ ਗਾਂਹ ਰੁੜ ਜੇ,
ਮੈਨੂੰ ਨਹੀਂ ਪਤਾ। ਕੀ ਹੱਸਦਾ, ਮੂੰਹ ਤੇ ਹੱਥ ਰੱਖ ਕੇ ਹੱਸਦਾ।
ਭਲਾ ਸਾਈਕਲ ਗਾਂਹ ਰੁੜ ਜੇ ਤੇ ਮੈਂ
ਤੂੰ ਰਹਿਣ ਦੇ, ਪੰਗੇ ਨਾ ਲੈ ਬਗਾਨੀ ਚੀਜ਼।
ਬਗਾਨੀ ਜੀ ਨਾਲ ਕਦੇ ਪੰਗਾ ਨਹੀਂ ਲੈਣਾ ਚਾਹੀਦਾ,
ਗੇਮ ਖੇਡਣੀ ਆਂਦਾ।
ਹੂੰ,
ਲੈਣਾ ਚਾਹੀਦਾ, ਲੈਣਾ ਚਾਹੀਦਾ ਨਹੀਂ, ਮੁੜ ਕੇ ਆਪਦੀ ਲੈ ਆਉਂਦਾ ਬੰਦਾ। ਹੈ ਨਹੀਂ। ਆ ਵੇਖ ਵੇਖ ਵੇ ਵੇਖ ਆ ਕੀਤਾ ਵੇਖ,
ਹੂੰ।
ਝੂਠੀ ਹੋ ਗਈ ਆ ਵੀ ਦੇ ਦੇ ਮੈਨੂੰ, ਝੂਠੀ ਹੋ ਗਈ ਆ।
ਨਹੀਂ, ਹਾਂ, ਦੂਜੀ ਹੋ ਗਈ।
ਖਾ ਗਈ ਤੈਨੂੰ ਝੂਠ ਬੋਲ ਕੇ।
ਡੈਮੀ ਡੈਮੀ ਚਾਕਲੇਟ
ਕੀ ਕੀ ਲਿਆ ਕੇ ਦਿੱਤੀ?
ਪਾਣੀ ਦੇ।
ਡੈਮੀ ਡੈਮੀ
ਲੈ,
ਚੱਲ ਕੋਈ ਨਹੀਂ ਪਤਾ।
ਚਾਕਲੇਟ ਆ ਕੱਟ ਮੇ ਚਾਕਲੇਟ।
ਕਾਢਾ ਨਹੀਂ ਰੁਕਦਾ।
ਖਾ ਗਈ ਹੈ ਬੇਵਕੂਫ।
ਹੋਰ ਫੇਰ ਕਰੀ
ਕਿਹੜੀ ਬਾਲ ਨਿਕਲੀ ਵੇ ਇਹਦੇ ਵਿੱਚੋਂ?
ਕੀ ਕਰਦਾ ਕੋਲੂ ਜਾ ਬਾਲ ਕਿੱਥੇ ਰਹਿੰਦਾ ਨਹੀਂ ਆਵਰੇ ਨਿਕਲੀ।
ਆ ਬਹੁਤ ਨਹੀਂ ਮੈਂ ਆ।
ਨਹੀਂ, ਮੂੰਹ 'ਚ ਨਾ ਪਾ ਉਹਦੇ ਸਾਹਮਣੇ, ਮੁੜ ਕੇ ਉਹਨੇ ਵੇਖ ਕੇ ਤੈਨੂੰ ਪਾਉਣੀ।
ਪਾਣੀ ਖਤਮ ਹੋ ਗਿਆ, ਮੈਨੂੰ ਦੇ ਦੇ ਫਿਰ।
ਜਿੰਨਾ ਕੁ ਲੈ ਕੇ ਭੋਰਾ ਤੇ ਲੈ ਕੇ ਆਈ ਸੀ।
ਥੋੜਾ ਜਿਹਾ ਲੈ ਕੇ ਆਈ, ਅੱਧਾ ਗਲਾਸ।
ਹਾਂ,
ਆਦਾ ਕੋ ਕੇ ਪੀ ਗਈ ਹੁੰਦੇ ਸਰ। ਕੀ ਬਣਾਉਣਾ ਮੇਰੀ?
ਠੀਕ ਹੈ।
ਕੀ ਬਣਾਉਣਾ ਵਾ?
ਟਿੱਕੇ ਦੀ ਆ ਹੈ ਤੇ
ਵੀਡੀਓ ਬਣਾਉਣਾ ਨਾ ਮੇਰੀ? ਹਾਏ ਰਹਿਮਤ ਨੂੰ ਵੀਡੀਓ ਬਣਾਉਣੀ ਆਉਂਦੀ ਆ? ਮੈਂ ਆਉਣੀ ਪਈ ਆ ਫੋਨ ਵਿੱਚ।
ਹਾਂ, ਫੋਨ ਦੇ ਵਿੱਚ ਤੂੰ
ਅੱਛਾ,
ਤੇ ਭਾਂਡੇ ਦੀ ਲੱਗੇ ਗਾਡੀ ਦੀ ਆ।
ਗਾਜਰ ਵੀ ਆ, ਠੀਕ ਆ। ਤੇ ਮੈਨੂੰ ਮੈਨੂੰ ਦਿਖਾ। ਹੈਲੋ ਗਾਇਸ, ਵੀਰੇ ਰਹਿਮਤ ਵੀਡੀਓ ਬਣਾਈ ਜਾਂਦਾ ਪਿਆ ਏ। ਐ ਕਹਿਣਾ, ਤੂੰ ਵੀ ਕਹਿ ਕੁਛ। ਹੁਣ ਮੰਮੀ ਦੀ ਬਣਾ ਲਿਆ ਵੀਡੀਓ, ਮੰਮਾ ਦੀ ਵੀ।
ਇਹ ਟਾ ਤਾਈ ਤਾਈ।
ਹਾਈ, ਚੁੱਲ੍ਹਾ ਹਿੱਲ ਗਿਆ।
ਹਾਈ, ਚੁੱਲ੍ਹਾ ਲੱਗਿਆ।
ਹੋਰ।